ਦਾ ਸਿਰਲੇਖ ਗੁਰੂ ਤੇਗ ਬਹਾਦਰ ਜੀ ਹੈ। ਤੇਗ ਜ਼ੁਲਮ ਦੀ ਹੋਈ ਜਾਂ ਹੋਰ ਤਿੱਖੀ, ਤੇਗ ਜ਼ੁਲਮ ਦੀ ਹੋਈ ਜਾਂ ਹੋਰ ਤਿੱਖੀ, ਸਿਰ ਲਟਕੀ ਆ ਪੰਡਤ ਕਸ਼ਮੀਰੀਆਂ ਦੇ। ਦਿਲ ਸੋਚਦਾ ਤੇ ਗੋਤੇ ਖਾਣ ਲੱਗਦਾ, ਦਿਲ ਸੋਚਦਾ ਤੇ ਗੋਤੇ ਖਾਣ ਲੱਗਦਾ, ਤਾਰੇ ਘੁੰਮਦੇ ਵਾਂਗ ਭੰਬੀਰੀਆਂ ਦੇ। ਰਾਤੀ ਨੀਂਦ ਆਵੇ ਸੁਪਨੇ ਵਿੱਚ ਦਿਸਣ, ਰਾਤੀ ਨੀਂਦ ਆਵੇ ਸੁਪਨੇ ਵਿੱਚ ਦਿਸਣ, ਦਰਿਆ ਵਹਿਣ ਸਭੇ ਲਹੂ ਤਤੀਰੀਆਂ ਦੇ। ਧਰਮ ਛੱਡਣਾ ਜਾਪਦਾ ਬਹੁਤ ਔਖਾ, ਪੈਂਡੇ ਲੱਗਦੇ ਨੇੜੇ ਅਖੀਰੀਆਂ ਦੇ। ਇਕੱਠੇ ਹੋਏ ਸਭੇ ਹੁਣ ਕੀ ਕਰੀਏ, ਹਿੰਦੂ ਰਾਜਿਆਂ ਵੱਲ ਨਿਗਾਹ ਕੀਤੀ, ਜਿਸ ਜਿਸ ਦਾ ਬੁੱਲਾਂ ਤੇ ਨਾਂ ਆਵੇ, ਜਾਪੇ ਘੋਲ ਕੇ ਉਸਨੇ ਸ਼ਰਮ ਪੀਤੀ। ਜਿਸ ਜਿਸ ਦਾ ਬੁੱਲਾਂ ਤੇ ਨਾਂ ਆਵੇ, ਜਾਪੇ ਘੋਲ ਕੇ ਉਸਨੇ ਸ਼ਰਮ ਪੀਤੀ। ਕੋਈ ਸੂਰਮਾ ਕਿਧਰੇ ਦਿਸਦਾ ਨਾ, ਗੁੜਤੀ ਅਣਖ ਦੀ ਜਿਸਨੇ ਹੋਈ ਲਿੱਤੀ। ਪਾਣੀ ਮਰ ਗਿਆ ਸਭਨਾਂ ਦੀਆਂ ਅੱਖੀਆਂ ਦਾ, ਪਈ ਸਭ ਦੀ ਦਿਸੇ ਜ਼ੁਬਾਨ ਸੀਤੀ। ਦੂਰ ਦੂਰ ਤਾਈਂ ਨਜ਼ਰ ਮਾਰੀ, ਦੂਰ ਦੂਰ ਤਾਈਂ ਨਜ਼ਰ ਮਾਰੀ, ਜ਼ੁਲਮੀ ਰਾਤ ਕਾਲੀ ਦਿਸ ਆਂਵਦੀ ਐ। ਕੋਈ ਤਾਰਾ ਵੀ ਕਿਧਰੇ ਦਿਸਦਾ ਨਾ, ਕੋਈ ਤਾਰਾ ਵੀ ਕਿਧਰੇ ਦਿਸਦਾ ਨਾ, ਬਦਲੀ ਗਮਾਂ ਦੀ ਸਭ ਲੁਕਾਂਵਦੀ ਐ। ਕਿਹਦੇ ਘਰੋਂ ਜਾ ਰੌਸ਼ਨੀ ਮੰਗ ਲਈਏ, ਕਿਹਦੇ ਘਰੋਂ ਜਾ ਰੌਸ਼ਨੀ ਮੰਗ ਲਈਏ, ਕੋਈ ਬੱਤੀ ਨਾ ਟਿਮਟਿਮਾਂਵਦੀ ਐ। ਬਾਬੇ ਨਾਨਕ ਦੀ ਚਮਕਦੀ ਜੋਤ ਵਲੇ, ਬਾਬੇ ਨਾਨਕ ਦੀ ਚਮਕਦੀ ਜੋਤ ਵਲੇ, ਆਸ ਉਂਗਲੀ ਫੜ ਲੈ ਆਉਂਦੀ ਐ। ਅਖੀਰ ਸਿਆਣਿਆਂ ਸੋਚ ਵਿਚਾਰ ਕਰਕੇ, ਅਖੀਰ ਸਿਆਣਿਆਂ ਸੋਚ ਵਿਚਾਰ ਕਰਕੇ, ਕੁਝ ਬੰਦੇ ਅਨੰਦਪੁਰ ਵੱਲ ਘੱਲੇ। ਕਿਤੇ ਬੈਠ ਨਾ ਉਹਨਾਂ ਆਰਾਮ ਕੀਤਾ, ਵਾਹੋ ਦਾਰੀ ਪੈਂਡਾ ਮੁਕਾ ਚੱਲੇ। ਕਿਤੇ ਬੈਠ ਨਾ ਉਹਨਾਂ ਆਰਾਮ ਕੀਤਾ, ਵਾਹੋ ਦਾਰੀ ਪੈਂਡਾ ਮੁਕਾ ਚੱਲੇ। ਪਹੁੰਚ ਪੁਰੀ ਆਨੰਦ ਹੀ ਦਮ ਲਿਆ, ਮਨ ਡਰਾਉਂਦਾ ਕਰ ਕਰ ਹੱਲੇ। ਨੌਵੇਂ ਨਾਨਕ ਦੇ ਵਿੱਚ ਦਰਬਾਰ ਆਏ, ਕਰਨ ਬੇਨਤੀ ਉਹ ਖੜੇ ਅੱਡ ਪੱਲੇ। ਸੁਣ ਬੇਨਤੀ ਗੁਰੂ ਗੰਭੀਰ ਹੋਏ, ਮਨ ਵਿੱਚ ਖਿਆਲ ਦੜਾਉਂਦੇ ਨੇ, ਨੱਥ ਜ਼ੁਲਮ ਨੂੰ ਕਿਸ ਤਰ੍ਹਾਂ ਪਾਈ ਜਾਏ, ਕਈ ਤਰ੍ਹਾਂ ਦੇ ਹੱਲ ਅਜਮਾਉਂਦੇ ਨੇ। ਸੰਗਤ ਸੋਚਦੀ ਗੁਰੂ ਕੀ ਸੋਚਦੇ, ਸੰਗਤ ਸੋਚਦੀ ਗੁਰੂ ਕੀ ਸੋਚਦੇ, ਸੰਗਤ ਸੋਚਦੀ ਗੁਰੂ ਕੀ ਸੋਚਦੇ, ਆਪੋ ਆਪਣੀ ਕਿਆਸ ਲਗਾਉਂਦੇ ਨੇ। ਥੋੜਾ ਸਮਾਂ ਲੰਘਾ ਚਿਹਰਾ ਸ਼ਾਂਤ ਦਿਸੇ, ਗੁਰੂ ਸੰਗਤ ਨੂੰ ਇਉਂ ਫਰਮਾਉਂਦੇ ਨੇ, ਅਸਾਂ ਸੋਚ ਵਿਚਾਰ ਕੇ ਵੇਖ ਲਿਆ, ਜ਼ੁਲਮੀ ਨਦੀ ਸਾਵੇਂ ਠਾਠਾ ਮਾਰ ਰਹੀ ਹੈ, ਕੋਈ ਆ ਕੇ ਇੱਥੇ ਕੁਰਬਾਨ ਹੋਵੇ, ਕੋਈ ਆ ਕੇ ਇੱਥੇ ਕੁਰਬਾਨ ਹੋਵੇ। ਚਿਹਰਾ।